ਕਿਆ ਇਹ ਬਾਤਾਂ ਚਾਚਾ, ਕਿਆ ਇਹ ਬਾਤਾਂ ਹੈ। ਸੋ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ।
ਤੇ ਬੈਠੇ ਆ ਜੀ ਆਪਣਾ ਇੰਜਣਾਂ ਦੇ ਕੋਲ, ਕਿ ਨਹੀਂ ਚਾਚਾ? ਨੌਵਾਂ ਦਿਨ ਹੋ ਗਿਆ ਸੰਘਰਸ਼ ਚੱਲਦੇ ਨੂੰ ਅੱਜ।
ਸਾਡਾ?
ਤੁਹਾਡਾ, ਆਹੋ, ਜਾਣ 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 ਕੇ ਛੇੜਦਾ ਤਾਂ ਮੈਨੂੰ। ਤੇ ਨੌਵਾਂ ਦਿਨ ਹੋ ਗਿਆ, ਅੱਜ ਵੀ ਜੱਦੋ-ਜਹਿਦ ਜਾਰੀ ਹੈ ਜੀ। ਤੇ ਹੋ ਗਈ ਕਿਰਪਾ ਹੁਣ ਤਾਂ, ਅੱਜ ਹੋ ਜੂ, ਨਿਬੜ ਜੂ ਮੈਨੂੰ ਲੱਗਦਾ ਕੰਮ, ਹਨਾ? ਮਾੜਾ ਮੋਟਾ ਰਹੂਗਾ, ਇੰਨਾ ਕੁ ਰੇਹ ਰੂ ਨੇ ਖਿੱਚ ਜਾਣਾ, ਹਨਾ? ਹਾਂ, ਬਾਕੀ ਰੇਹ ਨੇ ਖਿੱਚ ਜਾਣਾ। ਸੋ ਪ੍ਰਸ਼ਾਦਾ ਪਾਣੀ ਚੱਲ ਰਿਹਾ ਜੀ। ਤੇ ਗੋਗੀ ਬਾਈ ਜੀ, ਸਤਿ ਸ਼੍ਰੀ ਅਕਾਲ। ਠੀਕ ਹੈ। ਤੇ ਗੋਗੀ ਤੇ ਥੋੜ੍ਹਾ ਜਿਹਾ ਅਸੀਂ ਪਰਹੇਜ਼ ਰੱਖਿਆ, ਅੱਜ ਦਿਖਾਉਣਾ ਨਹੀਂ ਹੈਗਾ ਗੋਗੀ ਨੂੰ। ਤੇ ਪ੍ਰਸ਼ਾਦਾ ਛਕ ਲਈਏ ਨੇ, ਸੋ ਉਸ ਤੋਂ ਬਾਅਦ ਅੱਗੇ ਕਰਦੇ ਹਾਂ ਗੱਲਾਂ ਬਾਤਾਂ। ਫਿਰ ਮੈਂ ਪਿੱਛੇ ਰਹਿ ਜਾਣਾ, ਇਹਨੇ ਤੇ ਸਾਰਿਆਂ ਨੇ, ਇਹਨੇ ਨਹੀਂ ਖਾ ਕੇ ਟਾਈਮ ਨਾਲ ਵਿਹਲੇ ਹੋ ਜਾਣਾ। ਅੱਜ ਅਸੀਂ ਲੈ ਕੇ ਆਏ ਹਾਂ ਯੂਰੀਆ। ਸੋ ਅੱਜ ਯੂਰੀਆ ਚੱਲ ਰਿਹਾ, ਬਸ ਹੁਣ ਨਿਬੇੜ ਦੇਣਾ। ਥੋੜ੍ਹਾ ਥੋੜ੍ਹਾ ਛਾਣਾ ਜਿਹਾ ਚੱਲ ਰਿਹਾ ਵੀ ਚੱਲ ਨਾਲੇ ਤਾਂ ਖੇਤ ਬੱਤ ਜਿਹਾ ਜਾਣਗੇ। ਅੱਜ ਫੁੱਲ ਸਪੀਡ 'ਚ ਤਾਂ ਪਾਣੀ ਬਹੁਤ ਆਉਣਾ ਇਹਦਾ।
ਇਹ ਇੰਜਣ ਦੇ ਬਰਾਬਰ ਪਾਣੀ, ਇਹਦੇ ਨਾਲੋਂ ਵੱਧ ਪਾਣੀ ਚੱਕਦਾ।
ਫੁੱਲ ਸਪੀਡ 'ਚ ਕਰਦੇ RPM ਵੀ ਹਾਂ, RPM ਵੀ ਸਾਲੇ ਦੀ ਬਹੁਤ ਹੈ।
ਡਾਊਨ 'ਚ ਵੀ ਬਥੇਰਾ। ਇਹਦਾ ਨਾਲੇ ਚੱਲਦਾ।
ਮੈਂਨੇ ਆ ਟੋਆ ਜਿਹਾ ਖਾਲੀ ਕਰ ਦੇਣਾ।
ਉਹਦੇ ਕਰਕੇ ਪਾਣੀ ਭਰਦਾ ਵਾ ਉੱਧਰ।
ਅੱਛਾ, ਔਖਾ।
ਇਹਦੇ ਉੱਪਰ ਨਹੀਂ ਆਉਂਦਾ।
ਤੇ ਯੂਰੀਏ ਦਾ ਅੱਜ ਹੈਗੇ ਆ 15-20 ਕੁ ਥੈਲੇ, ਆ ਵੀ ਖਿੱਚ ਦੇਣਾ ਕੰਮ। ਭਾਗ ਸਿਉਂ ਅੱਜ ਨਾਲ ਆ, ਭਾਗ ਸਿਉਂ ਕਹਿੰਦੇ ਪੂਰਾ ਕੈੜਾ ਹੋਇਆ ਵਾ ਅੱਜ। ਲਓ ਜੀ ਮਿੱਤਰੋ, ਚੱਲ ਰਿਹਾ ਰੇਹ ਦਾ ਕੰਮ ਜੋਰਾਂ ਸ਼ੋਰਾਂ ਦੇ ਨਾਲ। ਮੈਨੂੰ ਨਾ ਵਿੱਚ ਤਾਰਿਓ ਹੁਣ, ਮੈਨੂੰ ਕਾਹਨੂੰ ਤਾਰਦੇ ਵਿੱਚ, ਮੈਂ ਗੋਗੀ ਨਾਲ ਦੋ ਦਿਲ ਦੀਆਂ ਗੱਲਾਂ ਕਰ ਲਵਾਂ।
ਉੱਥੇ ਜਾ ਕੇ ਕਰਨੀ।
ਤੁਸੀਂ ਉਦਣ ਜਿਵੇਂ ਮਰਿੰਦਰ ਚਾਚੇ ਨਾਲ। ਸੋ ਬਲੌਗ ਦੀ ਸਟਾਰਟਿੰਗ ਕਰੀਏ 3 ਤੋਂ 4 ਦਿਨਾਂ ਬਾਅਦ, ਕਿਉਂਕਿ ਵਿਆਹ ਦੇ ਪ੍ਰੋਗਰਾਮ ਬਹੁਤ ਚੱਲ ਰਹੇ ਹੈ, ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੇ ਹੈ। ਤੇ ਓ ਮਾਈ ਗੌਡ, ਤੈਨੂੰ ਕਾਲਾ ਚਸ਼ਮਾ। ਇਹਦੀਆਂ ਤਾਂ ਕੂਕਾਂ ਉਦਣ ਜਿਵੇਂ ਰੇਲ ਗੱਡੀ ਦਾ ਹਾਰਨ ਸੁਣਿਆ, ਐਂ ਸੁਣੀਆਂ ਐਂ। ਕਿਵੇਂ ਦੀਆਂ?
ਕੋਈ ਨਾ, ਫਿਰ ਕਦੇ ਕਦੇ ਬੰਦਾ ਜਾਂਦਾ ਹੈ।
ਯਾਰ, ਜੇ ਕਦੇ ਕਦੇ ਜਾਂਦਾ ਬੰਦਾ, ਰਹੇ ਤਾਂ ਉਹਦੇ ਨਾਲ ਹਿਸਾਬ ਨਾਲ, ਬੰਦਾ ਰਹੇ ਤਾਂ ਹਿਸਾਬ ਨਾਲ ਏ।
ਉਹ ਹਿਸਾਬ ਨਾਲ ਹੀ ਤਾਂ ਇਹ, ਫਿਰ ਹੁਣ ਪਤਾ ਤੈਨੂੰ ਵੀ ਕੱਦੇ ਆ ਜਿਹੜੇ ਕੂਕਾਂ।
ਬੜੇ ਪਾਪੇ ਨੂੰ ਫੋਨ ਕਰਦਾ ਤਾ ਬਾਈ, ਮੈਂ ਅੱਠ ਪੈਗ ਲਾ ਲਏ, ਮੈਂ ਤਾਂ ਚੱਲਿਆ ਘਰ ਨੂੰ।
ਬੱਲਾ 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 ਬੱਲਾ, ਅੱਠ ਕੇਰਾਂ ਕੇਰਾਂ ਦਾ ਲਾਹਾ।
ਪਤਾ ਕਿਆ ਏ, ਹੁਣ ਕਰੋਨਾ ਕਰਕੇ ਬਹੁਤ ਟਾਈਮ ਦੇ ਕੂਕਾਂ ਰੁਕੀਆਂ ਵੀ ਤੀਆਂ।
ਹਾਂ, ਹਾਂ, ਹਾਂ।
ਉਧਰ ਫਿਰ ਇਹਨੇ ਆਪਣੀਆਂ ਰੀਝਾਂ ਪੂਰੀਆਂ ਕਰੀਆਂ।
ਚਾਚਾ, ਉਹ ਟੋਚਨ ਤਾਂ ਨਹੀਂ ਪਾਏ ਫਿਰ ਸਕੂਟਰੀ ਨਾਲ?
ਨਹੀਂ, ਨਹੀਂ, ਬਚਾਓ ਰਹਿ ਗਿਆ।
ਬਚਾਓ ਰਹਿ ਗਿਆ। ਹਾਂ, ਸੋ ਇਹ ਬਾਈ ਸੀਕ੍ਰੇਟ ਹੈ ਬਹੁਤ ਭਾਗੇ ਚਾਚੇ ਦੇ। ਜੇ ਕਿਤੇ ਮੈਂ ਲਿਖਣ ਪਰ ਆਵਾਂ, ਬਹੁਤ ਟੌਪ ਦੀ ਮਤਲਬ ਕਿਤਾਬ ਲਿਖੀ ਜਾਊਗੀ, ਵਿਕੂਗੀ ਵੀ ਬਹੁਤ, ਕਿਉਂਕਿ ਕਾਰਨਾਮੇ ਚੰਦਲਿਆਂ ਦੇ ਇੰਨੇ ਆ। ਇੱਕ ਇਹ ਹੋਇਆ, ਇੱਕ ਬੰਦਾ ਹੋਰ ਆ ਪਿੰਡ 'ਚ, ਤੇ ਇਹ ਵੀ ਟਾਵੇਂ ਟਾਵੇਂ ਹੀ ਹੁੰਦੇ ਨੇ ਬੰਦੇ। ਚਾਚਾ ਜੀ ਤੇ ਨਹੀਂ, ਇਹ ਠੀਕ ਰਹਿ ਜਾਂਦਾ।
ਹਾਂ, ਹਾਂ, ਇਹ ਠੀਕ ਹੈ, ਬਾਕੀ ਤਾਂ।
ਹੁਣ ਕਹੂਗਾ ਆਪਣੇ ਬੰਦੇ ਦੀ ਉਹ ਰੱਖਦਾ ਨਾ ਇਹ। ਉਹ ਨਹੀਂ, ਐਵੇਂ ਦੀ ਨਹੀਂ ਗੱਲ ਹੈਗੀ। ਸੋ ਅੱਜ ਯੂਰੀਆ ਚੱਲ ਰਿਹਾ ਜੀ।
ਤੇਰੇ ਸਾਹਮਣੇ ਅੱਜ ਵੀ ਬੰਦਾ ਪੁੱਛਦਾ ਤਾ, ਕਹਿੰਦਾ ਬਾਈ ਤੂੰ ਕਾਹਤੇ ਨਹੀਂ ਆਇਆ?
ਜੋ ਸਟਾਰਟਿੰਗ 'ਚ ਤੁਸੀਂ ਕਲਿੱਪ ਦੇਖਿਆ, ਉਹ ਮਤਲਬ 4 ਤੋਂ 5 ਦਿਨ ਪਹਿਲਾਂ ਦੇ ਆ, ਪਾਣੀ ਪੂਣੀ ਨਿਕਲ ਗਿਆ, ਫਸਲ ਪੂਰੀ ਰੂਹ ਵਾਲੀ ਐਨ, ਹਨਾ, ਤੇ ਪੂਰੀ ਟਿਪ ਟੌਪ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਫਿਲਹਾਲ ਪਾਣੀ ਦਾ ਜਿਹੜਾ ਨੁਕਸਾਨ ਹੈ ਥੋੜਾ ਬਹੁਤਾ ਜ਼ਰੂਰ ਹੋਇਆ ਵੀ ਹੈ। ਮੈਂ ਨਾ ਅੱਜ ਦੇਖਿਆ, ਮਤਲਬ ਪਾਣੀ ਕਾਫੀ ਖੜਾ ਹਲੇ ਆਪਣੇ ਪਿੰਡ 'ਚ ਕਈ ਖੇਤਾਂ ਦੇ ਵਿੱਚ।
ਕਈਆਂ 'ਚ ਤਾਂ
ਉਹਦਾ ਜਣੀ ਹਲੇ ਰਿਜ਼ਲਟ ਉਹਦਾ 4-5 ਦਿਨਾਂ ਤੱਕ ਨਿਕਲ ਕੇ ਆਉਣਾ।
ਉਹ ਜਿਹੜੇ ਕੱਢਦੇ ਨਹੀਂ ਹੈਗੇ ਬਾਈ ਯਾਰ।
ਉਹ ਨਹੀਂ ਨਹੀਂ ਯਾਰ, ਕੁਛ ਨਹੀਂ ਹੁੰਦਾ ਕਣਕ ਨੂੰ।
ਹਾਂ
ਪਤਾ ਕਿਆ, ਮੌਸਮ ਠੰਡਾ ਹੈ।
ਹਾਂ,
ਜਿੰਨਾ ਚਿਰ ਮੌਸਮ ਠੰਡਾ ਨਾ, ਗਰਮੀ ਨਹੀਂ ਪੈਂਦੀ, ਉਨਾ ਚਿਰ ਕੁਛ ਨਹੀਂ ਹੁੰਦਾ ਕਣਕ ਨੂੰ।
ਉਨਾ ਚਿਰ ਕੁਛ ਨਹੀਂ ਹੁੰਦਾ। ਚਾਚਾ ਐਨਕਾਂ ਤੇ ਤੇਰੇ ਉਹ ਨਹੀਂ ਗਰਦਾ ਪੈਂਦਾ ਉੱਪਰ
ਕੁਛ ਨਹੀਂ ਪੈਂਦਾ।
ਇਹਨੇ ਵਾਈਪਰ ਲਾਏ ਨੇ ਜਦੋਂ ਸਾਫ਼ ਹੋ ਜਾਇਆ ਕਰੂ।
ਤਾਂ। ਘੈਂਟ ਬੰਦਾ ਯਾਰ, ਘੈਂਟ ਬੰਦਾ ਪੂਰਾ
ਇਹ ਡਸਟ ਪ੍ਰੂਫ ਗਲਾਸ ਨੇ ਇਹ।
ਇਹ। ਬਸ ਠੀਕ ਹੈ।
ਇਹ ਐਨਕਾਂ 'ਚ ਐਂ ਦਿਖਦਾ ਵੀ ਬੰਦੇ ਦੇ ਦੱਬ ਚ ਕੇ ਐ
ਹਾਂ ਬਿਲਕੁਲ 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 ਬਿਲਕੁਲ।
ਮੋਟਰਸਾਈਕਲ ਦਾ।
ਸੋ ਬਾਕੀ ਹੁਣ ਲੱਗੇ ਹੋਇਆ ਕੰਮਕਾਰ। ਸੋ ਦੂਜੀ ਮਸ਼ੀਨ ਦਾ ਸਸਪੈਂਸ ਦੇਖਦੇ ਹਾਂ ਜੀ ਹੁਣ ਕਿੱਧਰ ਮਹਾਰਾਜ ਕਿਰਪਾ ਕਰਦਾ, ਲਿਆਈਏ ਵੀ ਜਾਂ ਨਾ ਵੀ ਲਿਆਈਏ। ਅੱਜ ਸ਼ਾਮ ਨੂੰ ਮੀਟਿੰਗ ਬਿਠਾਉਣੀ ਹੈ, ਕਾਨਫਰੰਸ ਹੋਊਗੀ ਅੱਜ ਸ਼ਾਮ ਨੂੰ ਘਰ ਦੇ ਬੰਦਿਆਂ ਦੀ। ਸੋ ਦੇਖਦੇ ਹਾਂ ਕੀ ਨਤੀਜੇ ਨਿਕਲ ਕੇ ਆਉਂਦੇ ਆ, ਕਿਉਂਕਿ ਹੋਰ ਅੱਗੇ ਪ੍ਰੋਜੈਕਟ ਜਿਹੜੇ ਇੱਕ ਦੋ ਕਰਨ ਨੂੰ ਫਿਰਦੇ ਆ ਅਸੀਂ, ਵੀ ਉਹਦੇ ਕਰਕੇ ਮਸ਼ੀਨਾਂ ਤਿੰਨ ਕਰੀਏ ਜਾਂ ਦੋ ਹੀ ਰੱਖੀਏ। ਸੋ ਉਹਦੇ ਤੇ ਵਿਚਾਰ ਵਟਾਂਦਰਾ ਹੋਊਗਾ। ਸੋ ਜੁੜੇ ਰਹੋ ਬਲੌਗ ਦੇ ਨਾਲ। ਇੱਕ ਵਾਰ ਚਾਚੇ ਉਹਨਾਂ ਨੂੰ ਝੋਲੀਆਂ ਫੇਰ ਪਵਾ ਦੇਵਾਂ ਮੈਂ। ਲਓ ਜੀ, ਗੱਲ ਪਿਸਟਲ ਦੀ ਹੋ ਰਹੀ ਹੈ, ਕਹਿੰਦੇ ਵੀ ਅਸਲੇ ਦੀ।
ਹੈਗਾ ਪਤਾ ਮੈਂ ਤੈਨੂੰ ਦੱਸਦਾ ਸਾਰੀ ਗੱਲ, ਮੈਂ ਤੈਨੂੰ ਸਾਰੀ ਗੱਲ।
ਬਾਈ ਵਿੱਚ ਗੋਭੀ ਉਹਨਾਂ ਪਾਉਣੀ, ਉਹ ਨਹੀਂ
ਹਾਂ ਦੱਸ ਦੱਸ ਦੱਸ।
ਇਹ ਨਾ ਅਸੀਂ ਨਾ ਉਰੇ ਬੈਠੇ ਇੱਕ ਦਿਨ, ਉਹ
ਪਾਉਣੀ ਯਾਰ।
ਹਾਂ
ਸੂਰ ਲੰਘਦੇ ਆਪਣੇ ਡੋਲਾਂ ਪਰ ਨੂੰ। ਇੱਕ ਮਿੰਟ ਬੰਦ ਕਰਿਓ।
ਹਾਂ ਹਾਂ ਹਾਂ, ਮਾੜਿਆ ਕਰ ਲਓ ਬੰਦ। ਹਾਂ ਚੱਲ ਤੂੰ ਪਾਈ ਚੱਲ ਝੋਲੀ ਵੀ।
ਸੂਰ ਲੰਘਦੇ ਆਪਣੇ ਡੋਲਾਂ ਪਰ ਨੂੰ। ਭਾਗਾ ਚ ਕਹਿੰਦਾ ਵੀ ਸੂਰ ਮਾਰਨਾ।
ਹੂੰ ਹੂੰ
ਧੀਰ ਚਾਚੇ ਨੂੰ ਕਹਿੰਦਾ ਮੈਨੂੰ ਆਪਣੀ ਰਿਵਾਲਵਰ ਦੇ ਨਾ, ਉਹ ਰਫਲ ਦੇ।
ਹਾਂ
ਉਹ ਕਹਿੰਦਾ ਚਲਾਊਗਾ ਕੌਣ? ਕਹਿੰਦਾ ਫੌਜੀ ਹੈਗਾ ਨਹੀਂ, ਕਹਿੰਦਾ ਫੌਜੀ ਚਲਾਊਗਾ।
ਹਾਂ, ਕਹਿੰਦਾ ਚੱਲ ਠੀਕ ਹੈ।
ਚੱਲ ਉਹ ਵੀ ਮੰਨ ਗਿਆ ਵੀ ਚੱਲ ਠੀਕ ਹੈ ਠੀਕ ਹੈ। ਇਹਨੇ ਛੇੜ ਲਈ ਬੜੇ ਆਪੇ ਕੋਲ ਗੱਲ, ਕਹਿੰਦਾ ਮੈਂ ਰਿਵਾਲਵਰ ਦਾ ਵੀ ਹੀਲਾ ਕਰ ਲਿਆ, ਸੂਰ ਰਾਤ ਨੂੰ ਉਹਨੇ ਇੰਨੇ ਕੁ ਵਜੇ ਵੀ ਮੈਨੂੰ ਪਤਾ ਹਾਂ ਵੀ ਜਿਹੜੇ ਆਲੂ ਪੱਟਦੇ ਆ ਵੀ ਉਹਨੂੰ ਮਾਰਨਾ ਆਪਾਂ ਨੇ।
ਜਿਹੜੇ ਸਾਲੇ ਆਲੂ ਪੜਦੇ ਆ। ਹੂੰ
ਬਾਬੇ ਕਹਿੰਦਾ ਚੱਲ ਦੇਖ ਲੈਂਦੇ ਆ। ਤੇ ਕਹਿੰਦਾ ਵੀ ਭਾਗੇ ਤੂੰ ਜਾ ਕੇ ਕੌਣ ਸੂਰ ਦੇ ਮਗਰ ਮਗਰ, ਕਹਿੰਦਾ ਮੇਰਾ ਕੀ ਪਤਾ ਵੀ ਤੇਰੇ ਉਹ ਵੱਜੇ ਗੋਲੀ। ਕਹਿੰਦਾ ਆਪ ਕਹਿੰਦਾ
ਨਹੀਂ ਨਹੀਂ,
ਜਣੀ ਗੱਲ ਇਹ ਆ ਵੀ ਨੁਕਸਾਨ ਆਪਣੇ ਆਪ ਨੂੰ ਹੀ ਹੈ।
ਇਹ ਕਹਿੰਦਾ ਤੂੰ ਮੈਨੂੰ ਮਾਰੂਗਾ ਕਿ ਸੂਰ ਨੂੰ ਮਾਰੂਗਾ? ਕਹਿੰਦਾ
ਮੈਂ ਤਾਂ ਹੀ ਤਾਂ ਕਹਿੰਦਾ ਵੀ ਮੈਂ ਗਵਾਹੀ ਦਊਂਗਾ ਵੀ ਉਹਦੇ ਨਾਂ ਦਾ ਲਾਇਸੈਂਸ ਬਣਾਉਣਾ ਫੌਜੀ ਦੇ, ਨਾ ਰਿਵਾਲਵਰ ਨੂੰ ਹੱਥ ਵੀ ਨਹੀਂ ਲਾਉਣ ਦੇਣਾ ਆਪਾਂ ਨੇ, ਤੁਸੀਂ ਰੱਖ ਲਿਓ, ਜੱਸੇ ਨੂੰ ਫੜਾ ਦੂੰਗੇ,
ਚੱਲ ਕੋਈ ਨਹੀਂ, ਉਹ ਮੈਂ ਕਰ ਲੈਣਾ ਆਪੇ, ਮੈਂ ਚੁੱਪ ਚਪੀਤੇ ਜੇ ਕਰ ਲੈਣੀ ਆਪਾਂ ਨੇ।
ਮੇਰੇ ਕੋਲ ਫੜਾ ਦਿਓ।
ਜੱਸੇ ਨੂੰ ਫੜਾ ਦੂੰਗੇ।
ਆ ਸਾਂਭ ਕੇ ਰੱਖ ਲੂਗਾ ਇਹ ਸਾਂਭ।
ਨਹੀਂ ਨਹੀਂ ਚਾਚੇ, ਇਹਦਾ ਵਿਆਹ 'ਚ ਘੱਟ ਘੁੱਟੇ ਜਾਣ ਦਿੰਨੇ ਆ ਅਸੀਂ। ਇਹ ਬੰਦਾ ਤਾਂ ਬਸ ਲੁਕੋ ਕੇ ਰੱਖਿਆ ਵਾ ਸੀ ਨੇ। ਕੋਈ ਗੱਲ ਨਹੀਂ।
ਉਹ ਇਕੱਠੀ ਕਰਕੇ ਪੱਲੀ ਵਿੱਚ ਰੱਖ ਦੇ।
ਹੂੰ
ਇੱਕ ਤਾਂ ਪਹਿਲਾਂ ਇਹਨਾਂ ਨੂੰ ਆਹ ਕੰਮ ਜ਼ਰੂਰੀ ਆ।
ਆਹ ਲੈ ਤੱਕ ਥੋੜਾ।
ਖੇਲਾਂ ਹੀ ਬਹੁਤ ਕਰਦੇ ਆ।
ਖੇਲਾ ਕਰਦੇ ਨਹੀਂ ਬਾਈ ਜੀ, ਇਹ ਸਿਸਟਮ ਖੇਲਾਂ ਕਰਾਉਂਦਾ ਇਹ।
ਖੇਲਾਂ ਦਾ ਮੈਂ ਆਪੇ ਹੀ ਕਰਾਉਣ ਲੱਗਿਆ ਤਾਂ ਕਹਿੰਦਾ ਘਰਾਂ ਭੋਰ ਲੋ, ਫੇਰ ਥੈਲੇ ਭਰ ਲੋ, ਫੇਰ ਬੰਨ ਲੋ।
ਹਾਂ, ਸ੍ਰਿਸ਼ਟੀ ਕੀ ਕਹਿੰਦੀ ਐ?
ਸ੍ਰਿਸ਼ਟੀ ਉਹ ਕਹਿੰਦੀ ਸੀ
ਓਏ
ਭਾਗੇ ਚਾਚੇ, ਸ੍ਰਿਸ਼ਟੀ ਕੀ ਕਹਿੰਦੀ ਐ? ਸ੍ਰਿਸ਼ਟੀ ਤਾਂ ਕੁਛ ਕਹਿੰਦੀ ਐ, ਤੂੰ ਮੰਨ। ਪਹਿਲਾਂ ਮੈਨੂੰ ਵਿਆਹ ਦੱਸ।
ਪਵਾਉਣਾ ਤਾਂ ਇਹਨੂੰ ਉਂਝ ਨਹੀਂ ਤਾਂ ਇਹਨੂੰ ਕਰਿਆ ਮੈਂ ਫੋਨ।
ਹੈਲੋ, ਇੱਧਰ ਨੂੰ। ਉਹ ਬੱਲੇ, ਫਟ ਗਿਆ ਉਹ ਟਾਇਰ ਉਧਰ।
ਉਹ ਪਾਪਾ ਮਤਾਬ ਕਿਵੇਂ ਕਹਿੰਦਾ ਤਾ?
ਪਹਿਲਾਂ ਇਹ ਦੱਸ, ਪਹਿਲਾਂ ਇਹ ਦੱਸ, ਪਰਸੋਂ ਵਿਆਹ ਕਿਵੇਂ ਰਿਹਾ?
ਵਧੀਆ ਰਿਹਾ ਬਾਈ,
ਠੀਕ ਰਿਹਾ ਮੇਲ ਤੇ?
ਮਤਾਬ ਕਿਵੇਂ ਕਹਿੰਦਾ ਤਾ?
ਹੈਂ ਹੈਂ
ਵਧੀਆ ਰਿਹਾ।
ਮਤਾਬ ਕਿਵੇਂ ਕਹਿੰਦਾ ਤਾ? ਹਾਂ, ਮੇਰੀ ਗੱਲ ਸੁਣ, ਤੇਰਾ ਤਾਂ ਸਾਨੂੰ ਪਤਾ ਲੱਗ ਗਿਆ ਤਾਂ ਫੋਨ ਚ ਨੂੰ ਇਹ ਵੀ ਇਹ ਖੇਤਾਂ ਚ ਆ ਗਏ, ਇਹਨਾਂ ਨੇ ਪਾ ਦੇਣਾ।
ਥਾ ਹਾਂ।
ਪਹਿਲਾਂ ਤਾਂ ਇਹ ਲੱਗਿਆ ਹੀ ਤੁਰਨ, ਫਿਰ ਇਹਨੂੰ ਐ ਹੋ ਗਿਆ ਵੀ ਹਾਂ ਹੁਣ ਤਾਂ ਉਹ ਖੇਤਾਂ 'ਚ ਪਹੁੰਚ ਗਏ।
ਅਸਲ 'ਚ ਨਾ, ਲਓ ਜੀ ਮਿੱਤਰੋ, ਸੋ ਜੂਰੀ ਵਾਲੀ ਪੀਟੀ ਹਾਲਤ ਚੋਂ ਬਾਹਰ ਆ ਗਏ ਤੇ ਚੱਲਣ ਦੇ।
ਕਾਲਿਆ ਕਾਮਾ ਬੰਦ ਹੋ ਜਾ।
ਤੇ ਉਸ ਤੋਂ ਬਾਅਦ ਹੁਣ ਪਾਏ ਚਾਲੇ ਵਿਆਹ ਨੂੰ ਤੇ ਬੁੱਕ ਖਰੀਦੀ ਹੈ ਜੀ ਇੱਕ, ਇਹ ਹੈਗੀ ਹੈ 40 ਦਿਨ। ਸੋ ਇਹਦੇ ਤੇ ਮੂਵੀ ਵੀ ਆ ਰਹੀ ਹੈ ਬਹੁਤ ਜਲਦੀ ਤੇ ਪੜ੍ਹਨੀ ਆਪਾਂ ਨੇ ਇਹ। ਡਾਕਟਰ ਧੁੱਗਾ ਗੁਰਪ੍ਰੀਤ ਦੀ ਇਹ ਲਿਖੀ ਹੋਈ ਹੈ। ਸੋ ਪੜ੍ਹ ਕੇ ਦੇਖਦੇ ਹਾਂ ਵੀ ਕੀ ਸੁਨੇਹਾ ਹੈ, ਹਨਾ। ਸੋ ਤੇ ਬਾਕੀ ਰਿਹਾ ਦੂਜੀ ਕੰਬਾਈਨ ਦਾ ਸਸਪੈਂਸ। ਤੇ ਗੱਡੀ ਸਟਾਰਟ ਕਰ ਲੈ ਇੱਕ ਮਿੰਟ, ਭਾਫ ਜੀ ਜੰਮਣ ਲੱਗ ਗਈ। ਤੇ ਦੂਜੀ ਕੰਬਾਈਨ ਦਾ ਸਸਪੈਂਸ ਹੈ ਜੀ, ਤੇ ਆਪਾਂ ਕਿਹੜੀ ਮਸ਼ੀਨ ਲਈਏ, ਸੋ ਉਹਦੇ ਬਾਰੇ Discussion ਕਰਨੀ ਹੈ ਹੁਣ। ਬਾਕੀ ਮੀਟਿੰਗ ਅੱਜ ਸਾਡੀ ਬੈਠਣੀ ਹੈ। ਹੁਣ ਤਾਂ ਵੈਸੇ ਅੱਜ ਤੱਕ ਕੀ ਬੈਠਣੀ ਹੈ, ਅੱਜ ਤਾਂ ਗੱਡੀ ਹਨਾ, ਅੱਜ ਤਾਂ ਪ੍ਰਿੰਸੀਪਲ ਸਾਰੇ ਨਹੀਂ ਬੈਠ ਰਹੇ।
ਅੱਜ ਤਾਂ ਬੈਠੇ ਅੱਜ ਤਾਂ ਪ੍ਰਿੰਸੀਪਲ ਸਰ ਹੀ ਨਹੀਂ ਬੈਠਣੇ।
ਤੇ ਉਹ ਕੰਬਾਈਨ ਬਾਰੇ ਦੇਖਦੇ ਆ ਹੁਣ ਤੇ ਕੀ ਕੀ ਕੰਮ ਧੰਦੇ ਹੋਰ ਚੱਲਣੇ ਆ। ਮੀਂਹ ਤੋਂ ਬਾਅਦ ਅਸੀਂ ਕੀ ਕੀ ਕਰਿਆ। ਹੁਣ ਤਾਂ ਅਸਲ 'ਚ 13 ਤਰੀਕ ਤੱਕ ਤਾਂ ਪੂਰਾ ਵਿਆਹਾਂ ਦਾ ਦੌਰ ਹੈ ਜੀ, ਫੁੱਲ ਵਿਆਹਾਂ ਦਾ ਜ਼ੋਰ ਹੈ। 13 ਤਰੀਕ ਤੋਂ ਬਾਅਦ ਫਿਰ ਆਪਾਂ ਨੇ 16 ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਜੀ ਸੋਹਲੀ। ਸੋ ਉਹਦੇ ਰਿਲੇਟਡ ਵੀ ਆਪਾਂ ਇੱਕ ਵੀਡੀਓ ਪਾਵਾਂਗੇ। ਤੇ ਅੱਗੇ ਅੱਗੇ ਕੀ ਪਲਾਨ ਚੱਲਣੇ ਆ ਹੋਰ ਆਪਾਂ ਸਾਰਿਆਂ ਪ੍ਰਤੀ। ਹੁਣ ਆਪਾਂ ਡੇਲੀ ਬਲੌਗ ਆ ਜਿਹੜੇ ਸਟਾਰਟ ਕਰਨੇ ਕੰਟੀਨਿਊਲੀ। ਤੇ ਆਪਾਂ ਨੇ ਤਕਰੀਬਨ ਗੋਗੀ ਮੈਂ ਕਹਿੰਦਾ 4-5 ਦਿਨ ਦਾ ਬ੍ਰੇਕ ਹੋ ਗਿਆ, 4-5 ਦਿਨ ਦਾ ਬ੍ਰੇਕ।
ਹਾਂ, ਹੋ ਗਿਆ।
ਦੇਖਦੇ ਆ ਮਹਾਰਾਜ ਕਿਵੇਂ ਹਨਾ ਚਲਾਉਂਦੇ ਆ ਅੱਗੇ। ਤੇ ਕੋਸ਼ਿਸ਼ ਤਾਂ ਇਹੀ ਹੈ ਵੀ ਰੋਜ਼ ਦੀ ਰੋਜ਼ ਬਲੌਗ ਪਾਉਂਦੇ ਰਹੀਏ, ਕਿਉਂਕਿ ਵਿਆਹਾਂ ਦੇ ਵਿੱਚ ਵੀ ਤੁਹਾਨੂੰ ਪਤਾ ਜਾਣਾ ਜ਼ਰੂਰੀ ਹੈ। ਆਪਾਂ ਤੇ ਕਦੇ ਵਿਆਹ ਵਾਲਾ ਪ੍ਰੋਗਰਾਮ ਕਦੇ ਆਪਾਂ ਤੇ ਵੀਡੀਓ ਦੇ ਵਿੱਚ ਬਣਾਇਆ ਨਹੀਂ ਗਿਆ ਹਨਾ। ਵੀ ਮੈਂ ਕਹਿੰਦਾ ਇੱਕ ਆਪਾਂ ਜ਼ਿੰਦਗੀ 'ਚ ਬਣਾਇਆ ਕੋਈ ਵਿਆਹ ਵਾਲਾ ਬਲੌਗ?
ਬਹੁਤ ਘੱਟ ਕਦੇ ਮੈਨੂੰ ਤਾਂ ਲੱਗਦਾ ਨਹੀਂ।
ਇੱਕ ਅੱਧਾ ਬਣਾਇਆ ਹੋਊਗਾ ਸ਼ਾਇਦ। ਹਰਿੰਦਰ ਦਾ ਬਣਾਇਆ ਤਾਂ ਕਿ ਨਹੀਂ? ਨਹੀਂ, ਬਲੌਗ ਨਹੀਂ, ਵਿਆਹ ਵਾਲਾ ਨਹੀਂ ਕੋਈ ਵੀ ਬਣਾਇਆ।
ਨਹੀਂ,
ਤੇ ਸੋ ਅੱਗੇ ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਤੇ ਵਿਆਹ ਨਿਬੇੜ ਦੀ ਇੱਕ ਵਾਰ। ਸੋ 13 ਤਰੀਕ ਤੱਕ ਫੁੱਲ ਤੁਕੀ ਹੈ ਨਾ ਬਾਈ, ਵਿਹਲਾ ਨਹੀਂ, ਰੋਜ਼ ਵਿਆਹ, ਮਤਲਬ ਰੋਜ਼ ਬਰਾਤ ਸ਼ਾਮ ਨੂੰ ਮੇਲ, ਬਰਾਤ ਸ਼ਾਮ ਨੂੰ ਮੇਲ, ਆਹੀ ਕੋਈ ਚੱਲ ਰਿਹਾ ਜੀ।
ਵਿਆਹ ਬਹੁਤ ਨੇ, ਜੇ ਕੋਈ ਬਾਈ ਵਿਹਲਾ ਹੈਗਾ ਆ ਜਾਓ। ਰੋਜ਼।
ਸੋ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।